ਕੌਡੀ, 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 ਕੌਡੀ।
ਜਿਵੇਂ ਕਹਿ ਦਈਏ ਵੀ ਜੋ ਵੀ ਤਿਲ ਫੁੱਲ ਦਿੱਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ। ਇਧਰੋਂ ਕੁਲਦੀਪ ਔਲਖ ਜੀ ਸਾਡੇ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ। ਕੁਲਦੀਪ ਔਲਖ ਜੀ, ਉਹਨਾਂ ਦਾ ਧੰਨਵਾਦ ਆ। ਆਹ ਵੇਖ ਰਿਹਾ ਵੀ ਦੁੱਗਾ ਵਾਲਾ, ਦੁੱਗਾ ਵਾਲਾ ਹੋਈ ਪਈ ਹੈ। ਆਹ ਦੁੱਗਾ ਵਾਲਾ, ਦੁੱਗਾ ਵਾਲਾ ਜੱਟ ਬੱਲੀਏ ਪਾਉਂਦਾ ਫਿਰਦਾ ਇੰਗਲੈਂਡ ਵਿੱਚ।
ਧੱਕ।
ਧਮਾ ਯੋਗਦਾਨ ਹੈ। ਪੁਆਧ ਵਾਲੇ ਸ਼ੀਰੇ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਆ। ਆਹ ਵੇਖਦੇ ਵੀ ਇਸ ਸਮੇਂ ਕਹਿੰਦੇ ਵੀ ਕਬੱਡੀ ਪਾਉਣ ਦੇ ਲਈ ਸੋਨੀ ਵਧਿਆ ਹੋਇਆ ਹੈ। ਬ੍ਰੈਡਫੋਰਡ ਵਾਲੇ ਕਹਿੰਦੇ ਅਗਲੇ ਐਤਵਾਰ ਦੇ ਲਈ, 3 ਅਗਸਤ ਦੇ ਲਈ ਸੱਦੇ ਦੇ ਰਹੇ ਨੇ। ਲਓ ਦੁੱਗਾ ਵਾਲਾ, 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 ਟੱਕਰ, ਅੱਤ, ਸਿਰਾ, ਅੱਤ, ਸਿਰਾ, ਅੱਤ, ਸਿਰਾ, ਅੱਤ।
ਅੱਤ ਦਾ ਸਿਰਾ।
ਨਹੀਂ ਰੀਸਾਂ। ਟੇਲੂ, ਟੇਲੂ ਕਹਿਣਾ ਬਣਦਾ।
ਯੂਰਪ ਤੋਂ ਵੀ ਪੁੱਜੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡਾ ਕਾਲਾ ਭਰਾ ਵੀ ਆਇਆ ਹੋਇਆ ਹੈ ਜਰਮਨੀ ਤੋਂ। ਕਹਿੰਦੇ ਗੱਲਾਂ ਰਾਜੂ ਹੋਣਾਂ ਦੀਆਂ, ਪਰ ਮਾਹਲੇ ਨੇ ਕੌਡੀ ਪਾ ਦਿੱਤੀ ਹੈ। ਹਾਓ ਚਾਰ ਜਾਫੀ ਤਿਆਰ ਹੈ। ਫੱਕਰ ਝੰਡਾ ਪਿੰਡ ਹੈ ਕਹਿੰਦੇ ਸੋਨੀ ਦਾ ਹੈ। ਪੰਜਾਬ ਦਾ ਲਾਸਟ ਪਿੰਡ, ਫਿਰ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਆਹ ਵੇਖਦੇ ਵੀ ਫੱਕਰ ਝੰਡੇ ਵਾਲਾ ਇਸ ਲਈ ਸੋਨੀ ਕਹਿੰਦੇ ਵੱਧ ਕੇ ਟਰਾਈ ਕਰ ਰਿਹਾ ਹੈ। ਹਾਓ ਮਾਹਲਾ ਤੇ ਮਾਹਲੇ ਦਾ ਭੰਗੜਾ ਪੈ ਗਿਆ ਨਾ। ਹਾਓ ਗੱਲਾਂ ਵੱਖਰੀਆਂ ਮੇਰੇ ਵੀਰ। ਏ ਆ, ਏ ਆ ਚੱਕ।
ਕੰਮ ਸ਼ੁਰੂ ਹੋ ਗਿਆ, ਕੰਮ ਸ਼ੁਰੂ ਹੋ ਗਿਆ ਹੈ। ਆਹ ਤਾੜੀਆਂ।
ਪਾਉਣ ਦੇ ਲਈ ਮੈਦਾਨ ਵਿੱਚ ਏਕਮ ਆ ਗਿਆ ਹੈ।
ਏਕਮ ਆ ਗਿਆ। ਉਧਰੋਂ ਸਾਡਾ ਵੀਰ ਮਨਦੀਪ ਈਰਤਵਲਟਾ, ਜੱਟ ਐਂਡ ਜੂਲੀਅਟ ਬਾਰ ਵਾਲੇ, ਉਹ ਵੀ ਸਾਡੇ ਵੀਰ ਜੁੜੇ ਹੋਏ ਨੇ। ਮੱਖਣ ਸਲੋ ਹੋਣਾਂ ਦੀ ਗੱਲ ਆ, ਅਮਰਤ ਵਰਮੀ ਹੋਣਾਂ ਦੀ ਗੱਲ ਆ। ਆਹ ਦੁੱਗਾ ਵਾਲਾ ਪੈ ਗਿਆ ਪਿੱਛੇ, ਦੁੱਗਾ ਵਾਲਾ ਪੈ ਗਿਆ ਪਿੱਛੇ, ਦੁੱਗਾ ਵਾਲਾ ਪੈ ਗਿਆ ਪਿੱਛੇ।
ਇਹ ਪੁਰਾਣਾ ਖੁੰਡ ਹੈ, ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਵੀ ਸਾਨੂੰ ਆਪਣੀ।
ਕੁੰਡੀਆਂ ਦੇ ਸਿੰਗ ਫਸਣ ਵਾਲੀ ਗੱਲ ਹੈ। ਆ ਬਰਮਿੰਘਮ ਦੇ ਵਿੱਚ ਵੱਡੀਆਂ ਰੌਣਕਾਂ ਨੇ, ਡਾਢਾ ਇਕੱਠ ਆ, ਮੈਚ ਚੋਟੀ ਦਾ ਮੇਰੇ ਮਿੱਤਰੋ। ਆ ਵੱਖਰਾ ਹੁੰਦਾ ਨਜ਼ਾਰਾ ਨੀ, ਪਾਣੀ ਦੀਆਂ ਛੱਲਾਂ ਦਾ ਖੰਡਾ ਪੂਰਾ ਖੜਕਣਾ ਨੀ, ਚੋਟੀ ਦੇ ਮੱਲਾਂ ਦਾ।
ਮੱਲਾਂ ਦਾ, ਚੋਟੀ ਦੇ ਮੱਲਾਂ ਦਾ। ਹੋ ਮਾਹਲੇ ਦੀ ਰੇਡ, ਅਰਜਨ ਦੇ ਤੀਰ ਵਾਂਗੂ ਭੱਜ ਕੇ ਸੀਨੇ 'ਚ ਟੱਚ ਮਾਰਿਆ ਹੈ ਤੇ ਦੁਨੀਆ ਤੇ ਮਕਬੂਲ ਹੈ। ਆਹ ਸੀਜ਼ਨ ਦੇ ਵਿੱਚ ਕਹਿੰਦੇ ਖਿਡਾਰੀਆਂ ਨੇ ਪੂਰੀ ਧੱਕ ਪਾਈ ਹੋਈ ਹੈ। ਪੂਰੀ ਦੁਨੀਆ 'ਚ ਗੱਲਾਂ ਹੁੰਦੀਆਂ ਵੀ ਇੰਗਲੈਂਡ ਦੀ ਕੌਡੀ ਬਾਹਲੀ ਤਕੜੀ ਹੋ ਰਹੀ ਹੈ। ਲਓ ਉਧਰਲੇ ਪਾਸੇ ਮੱਲੀਆਂ ਵਾਲਾ ਹੈ ਤੇ ਦੂਜੇ ਪਾਸੇ ਕਹਿੰਦੇ ਰੁੜਕੀ ਵਾਲੇ ਸੋਹਣ ਨੂੰ ਮਾਣ ਹੈ ਤੇ ਦੂਜੇ ਪਾਸੇ ਕਹਿੰਦੇ ਬਿੰਦੋ ਟਵਾਲ ਫਰਾਲੇ ਵਾਲੇ ਨੂੰ ਮਾਣ ਹੈ ਮੇਰੇ ਵੀਰੋ।
ਚੱਕ ਸਾਬੂ ਵਾਲਾ, ਅੱਤ ਦਾ ਸਿਰਾ ਪੈਂਦਾ ਭੰਗੜਾ, ਵੱਜਦੇ ਲਲਕਾਰੇ, ਵੱਜਦੀਆਂ ਤਾੜੀਆਂ, ਵੱਜਦੀਆਂ ਤਾੜੀਆਂ।
ਸੁੱਖੇ ਦੀ ਟੀਮ ਦੇ ਲਈ, ਮਠੱਡਾਂ ਦੇ ਸੱਤੇ ਦੇ ਲਈ, ਭਿੰਦੇ ਦੇ ਲਈ, ਕੁਲਵਿੰਦਰ ਸੋਤਾ, ਆਓ ਕਾਲਾ ਸੋਤਾ, ਚੱਕ ਦੇਨੇ ਵਾਲੀ ਦੀ ਟੀਮ ਖੇਡਦੀ ਹੈ। ਜੱਸੀ ਪੰਜਾਬੀ ਜੰਕਸ਼ਨ ਵਾਲਾ, ਪਾਲੇ ਸੰਘੇ ਦਾ, ਪਾਲੇ ਬਾਜਵੇ ਹੋਣਾਂ ਦਾ, ਕੰਮੇ ਔਜਲੇ ਹੋਣਾਂ ਦਾ ਧੰਨਵਾਦ। ਆਓ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਆਓ ਨਹੀਂ ਰੀਸਾਂ।
ਆ ਤੇ ਹਾਲੇ ਜੱਟ ਕਹਿੰਦੇ ਪੂਰਾ ਕਾਇਮ ਹੈ।
ਨਹੀਂ ਰੀਸਾਂ।
ਹਾਰਦਾ ਹਾਲੇ ਤਾਂ ਜੱਟ।
ਪੂਰਾ ਕਾਇਮ ਆ, ਪੂਰਾ ਕਾਇਮ ਆ। ਇਹ ਵੀ ਕਹਿੰਦੇ ਵਹਿਮ
ਪਾਉਣ ਦਿੱਤਾ ਜਾਵੇਗਾ। ਆਓ ਸਾਹਮਣੇ ਕਬੱਡੀ।
ਸਾਹਮਣੇ ਦੋਦੜੇ ਭਾਦੜੇ ਵਾਲਾ ਵਧਿਆ ਹੋਇਆ ਹੈ। ਬਿੱਲੇ ਸੰਧੂ ਅਮਰੀਕਾ ਵਾਲੇ ਦਾ, ਗੁਰਮੇਲ ਢੇਸੀ ਹੋਣਾਂ ਦਾ, ਅਮਰੀਕ ਚਾਹਲ ਹੋਣਾਂ ਦਾ, ਸਾਰਿਆਂ ਦਾ ਸਤਿਕਾਰ ਕਰਦੇ ਆ ਸਾਡੇ ਅਮਰੀਕ, ਜਿੱਥੇ ਕਹਿੰਦੇ ਵੀ ਕੁਲਦੀਪ ਔਲਖ ਦੀ ਗੱਲ ਆ, ਪਰ ਦੁੱਗਾ ਵਾਲਾ, ਆਓ ਦੁੱਗਾ ਵਾਲਾ, ਆਓ ਦੁੱਗਾ ਵਾਲਾ, ਦੁੱਗਾ ਵਾਲਾ ਕਰੂ ਫਾਟਕ ਬੰਦ, ਦੱਸੂ ਸਮਾਂ।
ਵਾਹ ਓਏ ਸੋਨੀ, ਵਾਹ ਓਏ ਸੋਨੀ। ਮੇਲਾ ਗੂੰਜ ਉੱਠਿਆ, ਮੇਲਾ ਨੱਚ ਉੱਠ।
ਬਿੱਲਾ ਸੰਧੂ ਜੀ ਅਮਰੀਕਾ ਵਾਲਿਆਂ ਵੱਲੋਂ ਖੁਸ਼ੀ ਦੇ ਲਈ 100 ਡਾਲਰ ਦੀ ਗੱਲ ਹੈ।
ਲਾਓ।
ਆਓ ਪੁਲਸੀ ਹੈ।
ਕਿਆ ਬਾਤ ਹੈ, ਪੁਲਸੀ ਦੇ ਐਕਸ਼ਨ। ਆਹ ਦਰਸ਼ਕਾਂ ਦਾ ਚਿੱਤ ਖੁਸ਼ ਕਰਦੇ ਆ। ਉਦੋਂ ਸਾਡੇ ਲੱਡੂ ਭਾਜੀ ਟਰੱਕਾਂ ਵਾਲੇ ਤੇ ਨਾਲ ਗੌਰਵ ਭਾਜੀ ਹੁਣੀ ਐਨ ਆਨੰਦ ਮਾਣਦੇ ਨੇ, ਭਰਾਵਾਂ ਦਾ ਵੀ ਧੰਨਵਾਦ ਹੈ। ਐਨ ਦੁਨੀਆ ਖੁਸ਼ ਹੈ ਮੇਰੇ ਮਿੱਤਰੋ। ਇੰਗਲੈਂਡ ਦੀ ਕੌਡੀ ਤੋਂ ਕਹਿੰਦੇ ਆਪਾਂ ਮਾਰਦੇ ਆ। ਆਓ ਸਾਰੀਆਂ ਕਲੱਬਾਂ ਮੇਰੇ ਮਿੱਤਰੋ।
ਬੂਟਾ, ਬੂਟਾ, ਬੂਟਾ ਅਣਦਾਣੇ ਦਾ, ਬੂਟਾ ਅਣਦਾਣੇ ਦਾ, ਬੂਟਾ ਅਣਦਾਣੇ ਦਾ, ਲੁੱਟੂਗਾ ਮੇਲਾ ਬਰਮਿੰਘਮ ਦਾ, ਬੂਟਾ ਅਣਦਾਣੇ ਦਾ, ਲੁੱਟੂਗਾ ਮੇਲਾ ਬਰਮਿੰਘਮ ਦਾ। ਆ ਮਠੱਡਾਂ ਦੇ ਸਤੀਆਂ ਟੀਮ ਉਹਨਾਂ ਦੀਆਂ ਖੇਡਦੀਆਂ ਨੇ ਜਿਨ੍ਹਾਂ ਦੇ ਰਿਕਾਰਡ ਬੋਲਦੇ ਨੇ, ਰਿਕਾਰਡ ਉਹਨਾਂ ਦੇ ਬੋਲਦੇ ਨੇ ਜਿਨ੍ਹਾਂ ਨੇ ਤੋੜੇ ਹੁੰਦੇ ਆ। ਆ ਨੱਕ ਤੇ ਨੱਕੇ ਮੋੜਨੇ ਪੈਂਦੇ ਨੇ ਰਿਕਾਰਡ ਬਣਾਉਣ ਦੇ ਲਈ, ਕਈਆਂ ਦੇ ਤੋੜਨੇ ਪੈਂਦੇ ਨੇ ਚੋਟੀ ਦੇ ਮੱਲਾਂ ਦੇ।
ਉਸੇ ਲਈ
ਆਓ ਸੋਨੀ ਨੇ ਪਾ ਦਿੱਤੀ ਹੈ। ਕੁਲਵੰਤ ਸੰਘਾ ਦਿਲ ਦਾ ਚੰਗਾ, ਹਾਂ ਕੁਲਵੰਤ ਸੰਘਾ ਦਿਲ ਦਾ ਚੰਗਾ, ਸ਼ੀਰਾ ਪੁਆਧਰਾ, ਹਾਂ ਮਾਣਮੱਤੀਆਂ ਸ਼ਖਸੀਅਤਾਂ ਨੇ।
ਜੱਫੇ ਤੇ
ਆਹ ਵੇਖਦੇ ਵੀ ਇਸ ਸਮੇਂ ਜੱਫਾ ਲੱਗੂ, ਜੱਫਾ ਲੱਗੂ ਜਾਂ ਰੇਡਰ ਭੱਜੂ, ਜੱਫਾ ਲੱਗੂ ਜਾਂ ਰੇਡਰ ਭੱਜੂ।
ਜੱਫੇ ਤੇ ਜੱਫਾ।
ਠਾ ਜੱਫਾ।
ਜੱਫੇ ਤੇ ਜੱਫਾ।
ਠਾ ਜੱਫਾ ਜ਼ਿਆਦਾ, ਆ ਜ਼ਿਆਦਾ ਗੱਲਾਂ ਜੋਧੇ ਦੀਆਂ, ਗੱਲਾਂ ਜਾਦੇ ਦੀਆਂ, ਗੱਲਾਂ ਜੋਧੇ ਦੀਆਂ, ਗੱਲਾਂ ਜਾਦੇ ਦੀਆਂ।
ਵਾਹ ਓ ਕਿਸਮਤ ਦਿਆ ਬਲੀਆ।
ਰੀਨੀ ਖੀਰ ਤੇ ਇਹਨੇ ਪਾ ਦਿੱਤੀ ਹੈ ਰੇਡ, ਪੁਲਸੀਏ ਨੇ ਪਾ ਦਿੱਤੀ ਹੈ। ਹੁਣ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਆਹ ਵੇਖਦੇ ਵੀ ਇਸ ਸਮੇਂ ਫੂਲਾ ਸ਼ੂਸ਼ਕ ਦਾ ਹੈ। ਆਓ ਫੂਲਾ ਸ਼ੂਸ਼ਕ ਦਾ ਸਿਰੇ ਦਾ ਜੱਫਾ ਲੱਗ ਗਿਆ ਹੈ।
ਹੋਇਆ ਪਿਆ।
ਸੁੱਖੀ ਢਿੱਲੋਂ ਦਾ, ਇਹ ਅਵਤਾਰ ਢਿੱਲੋਂ ਦਾ, ਅਮਰਜੀਤ ਖੰਗੂੜੇ ਦਾ ਸਤਿਕਾਰ ਹੈ ਮਨਜੀਤ ਢੰਡੇ ਹੋਣਾਂ ਦਾ। ਰੇਡ ਪੁਲਸੀਏ ਨੇ ਪਾ ਦਿੱਤੀ ਹੈ। ਕਹਿਣਾ ਬਣਦਾ ਤੇਲੂ ਕਿ ਲੱਖ ਲੱਖ ਦੀ ਪਊ ਕਬੱਡੀ, ਲੱਗੂ ਜੱਫਾ ਲੱਖ ਦਾ, ਵਿਆਹ ਜਿੰਨਾ ਚਾ ਹੁੰਦਾ ਕਮਲੀਏ। ਬਰਮਿੰਘਮ ਦੇ ਕਬੱਡੀ ਐਕਸ਼ਨ ਵਾਲਾ ਪਾਲਾ ਸੰਘਾ, ਗੁਰਮੀਤ ਰੰਧਾਵਾ, ਅਮਰਜੀਤ ਲੱਡੂ ਟਰੱਕ ਵਾਲਾ, ਗੌਰਵ ਧਵਨ, ਸਤਿਕਾਰ ਸਾਰੇ ਭਰਾਵਾਂ ਦਾ। ਆਹ ਪੁਲਸੀਏ ਨੇ ਕਬੱਡੀ ਪਾ ਦਿੱਤੀ ਹੈ, ਪੁਲਸੀਏ ਨੇ ਕਬੱਡੀ ਪਾ ਦਿੱਤੀ ਹੈ। ਹੁਣ ਚਾਰਾਂ ਦੇ ਵਿੱਚੋਂ ਵੇਖਦੇ ਵੀ ਇਸ ਸਮੇਂ ਕੌਣ, ਕੀ ਇਸ਼ਾਰਾ।
ਜੱਫਾ ਜੱਫਾ।
ਜੱਫੇ ਤੇ ਜੱਫਾ, ਠਾ ਜੱਫਾ ਲੱਗ ਰਿਹਾ ਹੈ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।